ਹਾਂਜੀ, ਇਹਦੇ ਵਾਸਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੀ ਜਿਹੜੀ ਪੰਜਾਬ ਸਰਕਾਰ ਹੈ, ਦੇਖੋ ਹੁਣੇ ਪੰਜਾਬ ਦੇ ਵਿੱਚ ਫਲੱਡ ਆਏ ਸੀਗੇ, ਉਦੋਂ ਇਹਦਾ ਰੋਲ ਕੋਈ ਵਧੀਆ ਨਹੀਂ ਰਿਹਾ, ਨਾ ਲੋਕਾਂ ਦੀ ਜਾ ਕੇ ਬਾਂਹ ਫੜੀ, ਨਾ ਕੋਈ ਕੰਮ ਕੀਤਾ ਸਰਕਾਰ ਨੇ, ਲੋਕਾਂ ਨੂੰ ਆਪਦੇ ਉਹਦੇ ਤੇ ਛੱਡਤਾ ਰਹਿਮੋ ਕਰਮ ਤੇ। ਹੁਣ ਜਦੋਂ ਪਰਾਲੀ ਦਾ ਮਸਲਾ ਆ ਗਿਆ ਕਿ ਪਰਾਲੀ ਸਾੜਨੀ ਹੈ, ਉਦੋਂ ਇਹੀ ਭਗਵੰਤ ਮਾਨ ਕਹਿੰਦਾ ਸੀਗਾ ਕਿ ਤੁਸੀਂ ਲੋਕਾਂ ਨੂੰ ਉਹਨਾਂ ਦੇ ਸਾਧਨ ਦਿਓ, ਉਹਨਾਂ ਕੋਲੇ ਸਾਧਨ ਹੋਣ, ਪਰਾਲੀ ਬਣਾਉਣ ਦੀਆਂ ਗੰਢਾਂ ਹੋਣ, ਮਸ਼ੀਨਾਂ ਹੋਣ, ਉਹਨਾਂ ਨੂੰ ਸਬਸਿਡੀ ਦਿਓ ਤਾਂ ਜੋ ਉਹਦਾ ਉਹਨਾਂ ਨੂੰ ਪੈਸੇ ਦਿਓ, ਉਹ ਆਪਦਾ ਪ੍ਰਬੰਧ ਕਰ ਸਕਣ। ਪਰ ਹੁਣ ਉਹ ਸਾਰੀਆਂ ਗੱਲਾਂ ਸੈਕੰਡਰੀ ਹੋ ਗਈਆਂ, ਉਹਨਾਂ ਗੱਲਾਂ ਨੂੰ ਇਹ ਭੁੱਲ ਗਈ ਹੈ ਸਰਕਾਰ ਵੀ ਜਦੋਂ ਲੋਕਾਂ ਦੀ ਮਦਦ ਕਰਨੀ ਹੈ, ਮਦਦ ਨਹੀਂ ਕਰਨੀ ਕਿਸਾਨ ਦੀ, ਉਹਨੂੰ ਲੋੜ ਹੈ। ਤਾਂ ਜੇ ਹੁਣ ਅੱਜ ਇੱਦਾਂ ਦੇ ਹਾਲਾਤ ਬਣ ਗਏ ਤਾਂ ਅੱਜ ਇਹਨਾਂ ਨੇ ਸਭ ਤੋਂ ਜਿਹੜਾ ਸਭ ਤੋਂ ਥੱਲੜਾ, ਮੈਂ ਕਹਿੰਦੀ ਆਂਗਣਵਾੜੀ ਵਰਕਰ ਇੱਕ ਸੋਸ਼ਲ ਵਰਕਰ ਆ, ਵੀ ਇਹ ਮੁਲਾਜ਼ਮ ਵੀ ਨਹੀਂ, ਵੀ ਜਿਹੜਾ ਸਭ ਤੋਂ ਥੱਲੜੇ ਵਾਲਾ ਮੁਲਾਜ਼ਮ ਕਹਿ ਲਓ ਜਾਂ ਇੱਕ ਵਰਕਰ ਕਹਿ ਲਓ, ਉਹਨੂੰ ਤੁਸੀਂ ਇਹ ਕਹਿ ਤਾ ਵੀ ਤੁਸੀਂ ਜਾਓ, ਤੁਹਾਡੇ ਡੀਸੀ ਵੀ ਲੱਗੇ ਹੋਏ ਆ, ਤੁਹਾਡੇ ਐਸਡੀਐਮ ਵੀ ਲੱਗੇ ਹੋਏ ਆ, ਸਾਰੀ ਪੁਲਿਸ ਲੱਗੀ ਹੋਈ ਹੈ, ਵੀ ਹੁਣ ਕਿਸਾਨ ਖੇਤ ਦੇ ਵਿੱਚ ਜੇ ਚਾਹ ਵੀ ਕਰੇ ਨਾ ਉੱਥੇ ਖੜ੍ਹ ਕੇ ਤਾਂ ਧੂੰਆਂ ਨਿਕਲੇ ਤਾਂ ਉਹ ਕਹਿੰਦੇ ਅੱਗ ਲੱਗ ਗਈ, ਉੱਥੇ ਪਹੁੰਚ ਜਾਂਦੇ ਆ। ਤਾਂ ਆਂਗਣਵਾੜੀ ਵਰਕਰ ਦਾ ਜਿਹੜਾ ਰੋਲ ਹੈਗਾ ਉਹ ਕੋਈ ਇਸ ਤਰ੍ਹਾਂ ਦਾ ਰੋਲ ਨਹੀਂ ਹੈਗਾ ਕਿ ਸੋਸ਼ਲ ਵਰਕਰ ਹੈਗੇ ਆ, ਉਹਨਾਂ ਨੇ ਆਪਦਾ ਜਿਹੜਾ ਬੱਚਿਆਂ ਤੱਕ ਉਹਨਾਂ ਦਾ ਮਤਲਬ ਹੈ, ਕਿਸਾਨਾਂ ਨੂੰ ਉਹ ਕੀ ਕਹਿਣਗੀਆਂ ਜਾ ਕੇ, ਜਿਹੜੇ ਤੁਹਾਡੇ ਅਫਸਰ ਹੈ ਉਹ ਬੈਠੇ ਆ ਕਹਿਣ ਵਾਸਤੇ। ਸੋ ਇਹ ਬਹੁਤ ਘਟੀਆ ਗੱਲ ਹੈ। ਇਹ ਕਹਿੰਦੇ ਆ ਵੀ ਆਂਗਣਵਾੜੀ ਵਰਕਰ ਉਹਨਾਂ ਨੂੰ ਜਾ ਕੇ ਕਹਿਣ, ਕਿਉਂਕਿ ਸਾਡਾ ਜਿਹੜਾ ਮਹਿਕਮਾ ਹੈ ਨਾ ਉਹ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਦਾ, ਤੇ ਉਹਨਾਂ ਉਹਨਾਂ ਰਾਹੀਂ ਲੱਗਦੀ ਪੈਨਸ਼ਨ। ਇਹ ਸਿਰਫ ਕਿਸਾਨ ਨੂੰ ਡਰਾਉਣਾ ਚਾਹੁੰਦੇ ਆ। ਆਂਗਣਵਾੜੀ ਵਰਕਰ ਉਹਨਾਂ ਨੂੰ ਜਾ ਕੇ ਗੱਲ ਕਵੇ ਵੀ ਜੇ ਤੁਸੀਂ ਪਰਾਲੀ ਨੂੰ ਅੱਗ ਲਾਈ ਤਾਂ ਤੁਹਾਡੀ ਪੈਨਸ਼ਨ ਕੱਟੀ ਜਾਊਗੀ। ਸੋ ਬਹੁਤ ਹੀ ਘਟੀਆ ਤੇ ਹਾਸੋਹੀਣੀ ਗੱਲ ਹੈ ਵੀ ਆਂਗਣਵਾੜੀ ਵਰਕਰ ਕੋਲੇ ਨਾ ਤਾਂ ਕੋਈ ਅਥਾਰਟੀ ਹੈਗੀ ਆ, ਨਾ ਕੁਛ ਹੋਰ ਹੈ। ਆਂਗਣਵਾੜੀ ਵਰਕਰ ਦੇ ਕਿਸਾਨਾਂ ਦੇ ਨਾਲ ਕਿਉਂ ਜਾ ਕੇ ਤੁਸੀਂ ਉਹਨਾਂ ਦਾ ਪੰਗਾ ਪਵਾਉਂਦੇ ਹੋ? ਮੈਂ ਜਿਹੜੀ ਕਹਿੰਦੀ ਇਹ ਗੱਲ ਕਹਿੰਦੀ, ਆਂਗਣਵਾੜੀ ਵਰਕਰ ਕਿਸਾਨ ਤੇ ਮਜ਼ਦੂਰ ਦੀਆਂ ਧੀਆਂ, ਤੁਸੀਂ ਉਹਨਾਂ ਨੂੰ ਕਿਉਂ ਇਹ ਗੱਲਾਂ ਕਰਦੇ ਹੋ? ਮੈਂ ਤਾਂ ਸਭ ਪਹਿਲਾਂ ਮੈਂ ਇਹ ਵੀ ਕਹਿੰਦੀ ਵੀ ਡੀਸੀ ਵੀ ਕਿਉਂ ਜਾ ਕੇ ਕਵੇ, ਕਿਉਂ ਐਸਡੀਐਮ ਜਾ ਕੇ ਖੇਤਾਂ ਦੇ ਵਿੱਚ ਇਹ ਕਵੇ ਕਿ ਪਰਾਲੀ ਨੂੰ ਅੱਗ ਨਾ ਲਾਓ? ਤੁਸੀਂ ਉਹਨਾਂ ਨੂੰ ਸਾਧਨ ਦਿਓ ਨਾ, ਉੱਥੇ ਜਾ ਕੇ ਸਾਧਨ ਲੈ ਕੇ ਖੜਨ, ਉਹਨਾਂ ਦੇ ਉਹਨਾਂ ਦੀ ਪਰਾਲੀ ਦੀਆਂ ਗੰਢਾਂ ਬਣਾਉਣ ਜਾਂ ਉਹਨਾਂ ਦੀ ਹੈਲਪ ਕਰਨ। ਜਿਹੜਾ ਨਾਲੇ ਘੋਲ ਬਣਾਇਆ ਸੀ ਦਿੱਲੀ, ਉਹ ਕਿੱਧਰ ਗਿਆ? ਉਹ ਘੋਲ ਲਿਆ ਕੇ ਦੇਣ ਨਾ ਹੁਣ ਝਾੜੂ ਵਾਲੇ ਵੀ ਆਹ ਲਓ ਭਾਈ ਘੋਲ ਛਿੜਕੋ ਖੇਤਾਂ ਦੇ ਵਿੱਚ ਤੇ ਪਰਾਲੀ ਨੂੰ ਤੁਸੀਂ ਡਿਸਟਰੋਏ ਕਰੋ ਤੇ ਇੱਥੇ ਕਣਕ ਬੀਜੋ, ਕਿਉਂਕਿ ਜੋ ਖੜੀ ਪਰਾਲੀ ਦੇ ਵਿੱਚ ਵੀ ਕਣਕ ਬੀਜਦੇ ਆ, ਕਣਕ ਨੂੰ ਸੁੰਡੀ ਪੈ ਜਾਂਦੀ ਹੈ, ਉਹ ਵੀ ਕਾਮਯਾਬ ਨਹੀਂ ਹੈਗੀ ਗੱਲ। ਸੋ ਇਹ ਬਹੁਤ ਘਟੀਆ ਤੇ ਹਾਸੋਹੀਣੀ ਗੱਲ ਹੈ ਜਿਹੜੀ ਸਰਕਾਰ ਕਰ ਰਹੀ ਹੈ, ਵੀ ਇਹ ਬਿਲਕੁਲ ਨੀਚੇ ਪੱਧਰ ਤੇ ਗਿਰ ਗਏ ਆ ਜਿਹੜੀਆਂ ਕੰਮਾਂ ਕਰਦੇ। ਦੱਸੋ, ਗਰੀਬ ਦੀ, ਇੱਕ ਛੋਟੇ ਕਿਸਾਨ ਦੀ ਪੈਨਸ਼ਨ ਕੱਟ ਦਾਂਗੇ ਅਸੀਂ, ਉਹਦੇ ਬੱਚੇ ਦੀ ਪੈਨਸ਼ਨ ਕੱਟ ਦਿਆਂਗੇ, ਅੰਗਹੀਣ ਦੀ ਪੈਨਸ਼ਨ ਕੱਟ ਦਿਆਂਗੇ, ਵੀ ਇੰਨੀ ਘਟੀਆ ਸਰਕਾਰ ਹੈ, ਇਹ ਸ਼ਬਦ ਨਹੀਂ ਹੈਗੇ ਇਹਨਾਂ ਵਾਸਤੇ ਕੋਈ।
ਲੱਗਦਾ ਕਿ ਇਹ ਜਿਸ ਤਰ੍ਹਾਂ ਦੇ ਨਾਲ ਹੁਣ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ, ਇਹ ਛੋਟੇ ਵਰਗ ਦੇ ਜਿਹੜੇ ਕਿਸਾਨ ਹੁੰਦੇ ਨੇ, ਉਹੀ ਸਹੂਲਤਾਂ ਲੈਂਦੇ ਨੇ, ਤਾਂ ਫਿਰ ਉਹਨਾਂ ਨੂੰ ਹੀ ਲੱਗਦਾ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਲੈਟਰ ਇਹਨਾਂ ਨੇ ਕੱਢੀ ਹੈ ਕਿ ਸਹੂਲਤਾਂ ਬੰਦ ਕਰਾਂਗੇ ਅਸੀਂ।
ਹਾਂ, ਇਹ ਹਾਂ ਇਹ ਵੀ ਗੱਲ ਹੈਗੀ ਹੈ ਕਿ ਜਿਹੜਾ ਛੋਟਾ ਕਿਸਾਨ ਆ ਢਾਈ ਏਕੜ ਵਾਲਾ, ਉਹਦੀ ਪੈਨਸ਼ਨ ਲੱਗੀ, ਉਹਦੇ ਬੱਚਿਆਂ ਦੀ ਪੈਨਸ਼ਨ ਲੱਗੀ ਜਾਂ ਵਿਧਵਾ ਲੇਡੀ ਦੀ ਪੈਨਸ਼ਨ ਲੱਗੀ ਹੈ, ਵੀ ਉਹਨੂੰ ਹੀ ਧਮਕਾਉਣ ਦੀਆਂ ਗੱਲਾਂ। ਤੇ ਇੱਥੇ ਤਾਂ ਮੈਂ ਵੀ ਕਹਿਣਾ ਚਾਹੁੰਦੀ ਹਾਂ, ਚਲੋ ਜਿਹੜਾ ਪੈਸੇ ਵਾਲਾ ਕਿਸਾਨ ਆ ਉਹਨੇ ਤਾਂ ਆਪਦਾ ਬੇਲਰ ਵੀ ਲਿਆਂਦਾ ਹੋਊਗਾ, ਕੋਈ ਗੰਢਾ ਵੀ ਬਣਾ ਲੂਗਾ, ਪਰਾਲੀ ਵੀ ਇਕੱਠੀ ਕਰ ਲੂ, ਵੀ ਸਭ ਤੋਂ ਮਾਰ ਜਿਹੜੀ ਹੈਗੀ ਉਹ ਛੋਟੇ ਕਿਸਾਨ 'ਤੇ ਹੀ ਪੈ ਰਹੀ ਹੈਗੀ ਆ। ਤਾਂ ਇਹ ਇਹ ਵੀ ਉਹਨਾਂ ਨੂੰ ਕਿਸਾਨ ਮਾਰੂ ਨੀਤੀ ਹੈ ਜਾਂ ਗਰੀਬ ਮਾਰੂ ਨੀਤੀ ਹੈ, ਇਹ ਬਹੁਤ ਜਿਹੜੀ ਸਰਕਾਰ ਹੈ ਨਾ, ਇਹ ਕਹਿ ਕੇ ਕੁਛ ਹੋਰ ਆਏ ਸੀਗੇ, ਕਰ ਕੁਛ ਹੋਰ ਰਹੇ ਆ। ਕਿਸਾਨ ਦੇ ਨਾਲ ਬਾਈ ਦੀਆਂ ਬਾਈ ਫਸਲਾਂ ਤੇ ਐਮ ਐਸ ਪੀ ਦੇਣ ਦੀ ਗੱਲ ਕਰਕੇ ਆਏ ਸੀ, ਪਰਾਲੀ ਦੇ ਘੋਲ ਬਣਾਏ ਸੀ, ਅਸੀਂ ਇਹਨਾਂ ਨੂੰ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ, ਪਰਾਲੀ ਨੂੰ ਅਸੀਂ ਜਿਹੜਾ ਅੱਗ ਨਹੀਂ ਲਾਉਣ ਦੇਣੀ, ਅਸੀਂ ਇਹਨਾਂ ਲਈ ਸਾਧਨ ਪ੍ਰੋਵਾਈਡ ਕਰਾਂਗੇ। ਸੋ ਇਹ ਬਹੁਤ ਝੂਠੇ ਨਿਕਲੇ ਆ। ਤੇ ਹੁਣ ਤਾਂ ਇੱਕ ਕਮੀਨੇਪਣ ਦੀ ਹੱਦ ਹੋ ਗਈ ਵੀ ਤੁਸੀਂ ਆਂਗਣਵਾੜੀ ਵਰਕਰ ਨੂੰ ਤੋਰ ਰਹੇ ਹੈਗੇ ਹੋ ਕਿ ਉਹ ਕਿਸਾਨਾਂ ਨੂੰ ਜਾ ਕੇ ਸਮਝਾਉਣਗੀਆਂ, ਇਹ ਆਂਗਣਵਾੜੀ ਵਰਕਰ ਦੀ ਜੌਬ ਨਹੀਂ ਹੈਗੀ।
ਇਹ ਵੀ ਤੁਸੀਂ ਦੇਖਦੇ ਹੋ ਕਿ ਆਹਮਣੇ ਸਾਹਮਣੇ ਜਿਵੇਂ ਹੁਣ ਮੰਨ ਲਓ ਕੋਈ ਵੀ ਆਂਗਣਵਾੜੀ ਵਰਕਰ ਜਾਂਦੀ ਹੈ, ਜੇਕਰ ਕਿਸਾਨ ਨੂੰ ਸਿੱਧੇ ਤੌਰ ਤੇ ਜੇਕਰ ਸਮਝਾਉਣ ਦੀ ਗੱਲ ਕੀਤੀ ਜਾਂਦੀ ਹੈ, ਜੇਕਰ ਉਹ ਅੱਗ ਲਾਏ, ਉਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਵੀ ਤੁਹਾਡੇ ਤੇ ਪਰਚੇ ਵੀ ਕੱਟੇ ਜਾਣਗੇ। ਇਸ ਤਰ੍ਹਾਂ ਦੀਆਂ ਗੱਲਾਂ ਜੇਕਰ ਕਿਸਾਨ ਕੋਲੇ ਜਾ ਕੇ ਆਂਗਣਵਾੜੀ ਵਰਕਰਾਂ ਕਰਦੀਆਂ ਤਾਂ ਲੱਗਦਾ ਨਹੀਂ ਕਿਤੇ ਵੀ ਆਹਮਣੋ ਸਾਹਮਣੇ ਵਾਲਾ ਮਾਹੌਲ ਆ ਜਿਹੜਾ ਉਹ ਬਣਦਾ ਹੈ?
ਦੇਖੋ, ਮੈਂ ਤਾਂ ਇਹ ਗੱਲ ਕਹਿਣ ਲੱਗੇ ਮੈਨੂੰ ਸ਼ਰਮ ਆਉਂਦੀ ਹੈ, ਸਰਕਾਰ ਨੂੰ ਭੋਰਾ ਸ਼ਰਮ ਨਹੀਂ ਆਈ ਇਸ ਗੱਲ ਦੀ ਵੀ ਅਸੀਂ ਕਿਸਾਨਾਂ ਦੀਆਂ ਧੀਆਂ, ਠੀਕ ਹੈ, ਅਸੀਂ ਮਜ਼ਦੂਰਾਂ ਦੀਆਂ ਧੀਆਂ, ਉਹ ਸਾਡੇ ਮਾਂ ਪਿਓ ਹੈਗੇ, ਸਾਡੇ ਪਾਲਣਹਾਰ ਹੈ, ਅਸੀਂ ਉਹਨਾਂ ਨੂੰ ਸਮਝਾਵਾਂਗੇ ਜਿਹੜੀ ਅਸੀਂ ਉਹਨਾਂ ਦਾ ਦਿੱਤਾ ਖਾਂਦੇ ਹਾਂ, ਠੀਕ ਹੈ। ਤੇ ਸਾਡੇ ਜਿਹੜੇ ਸਾਡੇ ਇਹ ਕਹਿ ਲਓ ਵੀ ਸਾਡੇ ਪਹਿਲਾਂ ਤਾਂ ਸਾਡੇ ਬੱਚੇ ਪੁਲਿਸ 'ਚ ਹੁੰਦੇ ਆ, ਉਹ ਆਪਦੇ ਉਹਨਾਂ ਆਪਦੇ ਚਾਚੇ ਤਾਇਆਂ ਨੂੰ ਕਟਾਉਂਦੇ ਆ, ਉਹਨਾਂ ਜਿਹੜੇ ਕਿਸਾਨ ਧਰਨੇ ਮੁਜ਼ਾਹਰੇ ਕਰਦੇ ਆ। ਤੇ ਹੁਣ ਤੁਸੀਂ ਜਿਹੜੀਆਂ ਉਹਨਾਂ ਦੀਆਂ ਧੀਆਂ ਨੂੰ, ਉਹਨਾਂ ਦੀਆਂ ਨੂੰਹਾਂ ਨੂੰ ਉਹਨਾਂ ਦੇ ਸਾਹਮਣੇ ਕਿਸਾਨਾਂ ਦੇ ਖੜੇ ਕਰਦੇ ਹੋ। ਆਂਗਣਵਾੜੀ ਯੂਨੀਅਨ ਇਸ ਗੱਲ ਦਾ ਵਿਰੋਧ ਕਰਦੀ, ਅਸੀਂ ਕਵਾਂਗੇ ਨਹੀਂ, ਅਸੀਂ ਜਾਵਾਂਗੇ ਨਹੀਂ ਹੈਗੇ। ਕਿਉਂ ਅਸੀਂ ਜਾਵਾਂਗੇ, ਕਿਉਂ ਅਸੀਂ ਕਵਾਂਗੇ? ਅਸੀਂ ਕਿਸਾਨਾਂ ਦੇ ਨਾਲ ਖੜੀਏ।
ਜੇਕਰ ਇਸ ਤਰ੍ਹਾਂ ਦੀ ਹੋਰ ਕੋਈ ਮੰਨ ਲਓ ਵੀ ਸਰਕਾਰ ਫਰਮਾਨ ਜਾਰੀ ਕਰਦੀ ਹੈਗੀ ਹੈ ਵੀ ਉੱਥੇ ਜਾਣਾ, ਜਿਵੇਂ ਤੁਸੀਂ ਕਹਿੰਦੇ ਕਿ ਅਸੀਂ ਜਾਣਾ ਨਹੀਂ ਹੈਗਾ, ਤੇ ਜੇਕਰ ਹੋਰ ਇਸ ਸੰਬੰਧ ਦੇ ਵਿੱਚ ਫਰਮਾਨ ਕੋਈ ਸੰਘਰਸ਼ ਦਾ ਹੈਗਾ ਵੀ ਅਸੀਂ ਆਹ ਸੰਘਰਸ਼ ਕਰਾਂਗੇ?
ਨਹੀਂ, ਬਿਲਕੁਲ ਅਸੀਂ ਤਾਂ ਵਿਰੋਧ ਕਰਦੇ ਹਾਂ, ਤਾਂ ਅਸੀਂ ਨਹੀਂ ਜਾਵਾਂਗੀਆਂ। ਸਰਕਾਰ ਜ਼ਬਰਦਸਤੀ ਆਂਗਣਵਾੜੀ ਵਰਕਰ ਨੂੰ ਨਹੀਂ ਭੇਜ ਸਕਦੀ, ਨਾ ਆਂਗਣਵਾੜੀ ਵਰਕਰ ਜਾਣਗੀਆਂ। ਮੈਂ ਇਹਦੇ 'ਚ ਇਹ ਵੀ ਕਹਿਣਾ ਚਾਹੁੰਦੀ ਵੀ ਸਰਕਾਰ ਨੇ ਤੇ ਤੋਂ ਪਹਿਲਾਂ ਵੀ ਦੋ ਮਹੀਨੇ ਹੋ ਗਏ ਸਰਕਾਰ ਤਾਂ ਸਾਡੇ ਮਗਰ ਪਈ ਹੋਈ ਹੈ ਕਿ ਜਿਹੜੇ ਰਾਸ਼ਨ ਕੱਟੋ ਲੋਕਾਂ ਦਾ, ਜਿਹੜਾ ਰਾਸ਼ਨ ਆ ਰਿਹਾ ਹੈਗਾ, ਕਿਉਂਕਿ ਜਿਹੜਾ ਸੈਂਟਰ ਸਰਕਾਰ ਰਾਸ਼ਨ ਦੇ ਰਹੀ ਹੈ, ਸਟੇਟ ਦਾ ਤਾਂ ਇਹਨਾਂ ਨੇ ਬੰਦ ਕੀਤਾ ਹੋਇਆ। ਸੈਂਟਰ ਸਰਕਾਰ ਵੱਲੋਂ ਪੰਜ ਕਿਲੋ ਰਾਸ਼ਨ ਜਿਹੜਾ ਆ ਰਿਹਾ, ਉਹਦੇ 'ਚ ਬਹੁਤ ਵੱਡਾ ਘਪਲਾ ਚੱਲ ਰਿਹਾ ਪੰਜਾਬ ਦੇ ਵਿੱਚ, ਜਿਹੜਾ ਉਹਦੇ 'ਚ ਸਰਕਾਰ ਇਹ ਕਰ ਰਹੀ ਹੈਗੀ ਹੈ ਕਿ ਜਿਹੜਾ ਉਹ ਸੈਂਟਰ ਨੇ ਰਾਸ਼ਨ ਦਿੱਤਾ, ਇਹ ਦਸ ਲੱਖ ਸਤੱਤਰ ਹਜ਼ਾਰ ਕਾਰਡ ਪਹਿਲਾਂ ਕੱਟ ਕੇ ਬੈਠੇ ਹੋਏ ਆ ਲੋਕਾਂ ਦੇ, ਠੀਕ ਹੈ। ਤੇ ਜਿਹੜੇ ਲੋਕਾਂ ਦੀ ਮੌਤ ਹੋ ਗਈ, ਜਿਹੜੇ ਲੋਕਾਂ ਦਾ ਲੋਕ ਅਵੇਲੇਬਲ ਹੀ ਨਹੀਂ ਹੈਗੇ, ਉਹਨਾਂ ਦਾ ਜਿਹੜਾ ਰਾਸ਼ਨ ਹੈਗਾ ਉਹ ਸਰਕਾਰ ਕੋਲੇ ਆ ਰਿਹਾ ਹੈਗਾ। ਹੁਣ ਸੈਂਟਰ ਸਰਕਾਰ ਕਹਿੰਦੀ ਹੈ ਵੀ ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰੋ, ਇਹ ਰਾਸ਼ਨ ਜਿਹੜਾ ਵਾਧੂ ਜਾ ਰਿਹਾ ਪੰਜਾਬ ਦੇ ਵਿੱਚ, ਠੀਕ ਹੈ। ਹੁਣ ਉਹਨਾਂ ਲੋਕਾਂ ਨੂੰ ਜਦੋਂ ਡਿਪੂ ਹੋਲਡਰ ਦਾ ਕੰਮ ਹੈ, ਉਹਨਾਂ ਨੇ ਈ ਕੇ ਵਾਈ ਸੀ ਕਰਤੀ, ਹੁਣ ਜਿਹੜੇ ਲੋਕ ਹੈ ਨਹੀਂ ਗੇ ਤਾਂ ਹੈ ਨਹੀਂ ਗੇ, ਉਹ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਕਿਸੇ ਦੀ ਮੈਰਿਜ ਹੋ ਗਈ, ਕੁੜੀ ਚਲੀ ਗਈ, ਜਾਂ ਕੋਈ ਆਊਟ ਆਫ ਸਟੇਟ ਹੈ, ਉਹ ਲੋਕ ਹੈ ਹੀ ਨਹੀਂ ਗੇ ਜਿਨ੍ਹਾਂ ਦੀ ਇਹ ਗੱਲ ਕਰਦੇ ਆ। ਹੁਣ ਉਹਨਾਂ ਦਾ ਰਾਸ਼ਨ ਆ ਰਿਹਾ ਪੰਜਾਬ ਦੇ ਵਿੱਚ। ਹੁਣ ਪੰਜਾਬ ਦੀ ਸਰਕਾਰ ਦੀ ਇਹ ਚਾਲ ਹੈ, ਪਿੱਛੇ ਜਿਹੇ ਇਹਨਾਂ ਨੇ ਡਰਾਮਾ ਕੀਤਾ ਸੀ, ਅਸੀਂ ਕਾਰਡ ਕੱਟਣ ਨਹੀਂ ਦੇਵਾਂਗੇ। ਕਾਰਡ ਤੁਸੀਂ ਕੱਟ ਕੇ ਬੈਠੇ ਹੋ ਦਸ ਲੱਖ ਸੱਤਰ ਹਜ਼ਾਰ, ਉਹਨਾਂ ਦਾ ਵੀ ਤੁਸੀਂ ਰਾਸ਼ਨ ਖਾ ਰਹੇ ਹੋ, ਇੱਕ ਯੂਨਿਟ ਤੇ ਚਾਰ ਜਣੇ ਆ, ਉਹਨਾਂ ਦਾ ਰਾਸ਼ਨ ਵੀ ਖਾਧਾ ਜਾ ਰਿਹਾ। ਫਿਰ ਜਿਹੜੇ ਆ ਮਰੇ ਹੋਏ ਆ, ਇਹਨਾਂ ਦਾ ਰਾਸ਼ਨ ਵੀ ਆ ਰਿਹਾ, ਇਹ ਵੀ ਖਾਧਾ ਜਾ ਰਿਹਾ। ਹੁਣ ਆਂਗਣਵਾੜੀ ਵਰਕਰਾਂ ਕੋਲੇ ਦੇ ਦਿਓ ਵੀ ਆਂਗਣਵਾੜੀ ਵਰਕਰਾਂ ਕਾਰਡ ਤਾਂ ਤੁਸੀਂ ਕੱਟਣੇ ਹੀ ਹੈ, ਕੱਟੇ ਜਾਣਗੇ ਹੀ, ਕੱਟਣੇ ਕੀ ਹੈ, ਕੱਟੇ ਜਾਣਗੇ। ਤੇ ਉਹ ਤੁਸੀਂ ਆਂਗਣਵਾੜੀ ਵਰਕਰਾਂ ਨਾਲ ਫਿਰ ਲੋਕਾਂ ਨੂੰ ਲੜਾਓ, ਜਿਵੇਂ ਕਿਸਾਨਾਂ ਨੂੰ ਲੜਾਉਣਾ ਉਹ ਉਵੇਂ ਹੋਰ ਜਿਹੜੇ ਗਰੀਬ ਆ ਉਹਨਾਂ ਨੂੰ ਲੜਾ ਦੇ ਵੀ ਆਂਗਣਵਾੜੀ ਵਰਕਰ ਨੇ ਕਾਰਡ ਕੱਟੇ ਹੈਗੇ ਆ। ਸੋ ਅਸੀਂ ਇਹਦਾ ਬਹੁਤ ਵਿਰੋਧ ਕਰ ਰਹੇ ਹਾਂ ਵੀ ਅਸੀਂ ਇਹ ਕੰਮ ਨਹੀਂ ਕਰਨਾ ਹੈਗਾ।
ਜਿਵੇਂ ਸਰ ਪਹਿਲਾਂ ਅਹ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਅਕਸਰ ਹੀ ਬਿਆਨਾਂ ਦੇ ਵਿੱਚ ਸੁਣਿਆ ਹੋਣਾ, ਕਹਿੰਦੇ ਸੀ ਕਿ ਜਿਵੇਂ ਮਾਸਟਰਾਂ ਦੀ ਡਿਊਟੀ ਹੈਗੀ ਆ ਪੜ੍ਹਾਉਣਾ ਜਵਾਕਾਂ ਨੂੰ, ਡਿਊਟੀਆਂ ਹੋਰ ਕਿਤੇ ਨਹੀਂ ਲਗਾਉਣੀਆਂ ਚਾਹੀਦੀਆਂ ਹੈਗੀਆਂ, ਅਜਿਹੀਆਂ ਗੱਲਾਂ ਕਰਦੇ ਸੀਗੇ ਨਾ ਹਰੇਕ ਭਾਸ਼ਣ ਦੇ ਵਿੱਚ, ਜਿਹਦਾ ਜਿਹੜਾ ਕੰਮ ਹੈਗਾ ਉਹ ਕਰਨਾ ਚਾਹੀਦਾ।
ਹੂੰ ਹੂੰ ਹੂੰ
ਹੁਣ ਅ, ਅ, ਆਂਗਣਵਾੜੀ ਵਰਕਰ ਮੰਨ ਲਓ ਕਿ ਇਸ ਤਰ੍ਹਾਂ ਦੇ ਫਰਮਾਨ ਜਾਰੀ ਕਰਨੇ ਜਾਂ ਮੰਨ ਲਓ ਮਾਸਟਰਾਂ ਦੀਆਂ ਡਿਊਟੀਆਂ ਕਿਤੇ ਨਾ ਕਿਤੇ ਹੋਰ ਕਿਤੇ ਲਗਾ ਦਿੱਤੀਆਂ ਜਾਂਦੀਆਂ ਹੈਗੀਆਂ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਇਹਨਾਂ ਗੱਲਾਂ ਨੂੰ ਬਹੁਤ ਗਲਤ ਕਰਦੀ ਹਾਂ, ਕਹਿੰਦੀ ਹਾਂ ਕਿ ਇਹ ਗਲਤ ਗੱਲਾਂ ਜਿਹੜੀਆਂ ਸਰਕਾਰ ਕਰ ਰਹੀ ਹੈ, ਕਿ ਮੈਂ ਨਿੰਦਿਆ ਕਰਦੀ ਹਾਂ ਕਿ ਜਿੱਦਾਂ ਤੁਹਾਡੇ ਕੋਲੇ ਪੂਰਾ ਪ੍ਰਸ਼ਾਸਨ ਹੈਗਾ ਇਸ ਕੰਮ ਤੇ, ਖੇਤੀ ਵਿਭਾਗ ਤੁਹਾਡੇ ਕੋਲੇ ਹੈਗਾ, ਠੀਕ ਹੈ, ਤੁਹਾਡੇ ਕੋਲੇ ਡੀ ਸੀ ਹੈਗਾ, ਤੁਹਾਡੇ ਕੋਲੇ ਐਸ ਡੀ ਐਮ ਹੈ, ਤੁਹਾਡੇ ਕੋਲੇ ਬਹੁਤ ਸਾਰੀ ਫੌਜ ਹੈ ਅਫਸਰਾਂ ਦੀ ਜਿਹੜੀ ਇਹ ਕੰਮ ਕਰਨ ਵਾਸਤੇ ਹੈ। ਤੁਸੀਂ ਆਂਗਣਵਾੜੀ ਵਰਕਰ ਜਿਹਨੇ ਛੋਟੇ ਬੱਚਿਆਂ ਦੀ ਦੇਖਭਾਲ ਕਰਨੀ ਹੈ, ਉਹ ਉਹਨੂੰ ਕੀ ਲੱਗੇ ਕਿ ਉਹਦੇ ਖੇਤ ਦੇ ਵਿੱਚ ਕੀ ਹੋ ਰਿਹਾ, ਉਹਨੂੰ ਕੋਈ ਮਤਲਬ ਨਹੀਂ, ਠੀਕ ਹੈ, ਉਹਨੂੰ ਰਾਸ਼ਨ ਕਾਰਡ ਕੱਟਣ ਨਾਲ ਕੋਈ ਮਤਲਬ ਨਹੀਂ ਹੈਗਾ। ਸੋ ਜਿਹੜੀ ਉਹਦੀ ਜੋਬ ਹੈ ਉਹਨੂੰ ਉਹ ਕਰਨ ਦਿਓ, ਟੀਚਰ ਨੂੰ ਟੀਚਰ ਦੀ ਜੋਬ ਕਰਨ ਦਿਓ। ਜਿਹੜਾ ਤੁਸੀਂ ਇੰਨਾ ਫੌਜ ਭਰਤੀ ਕੀਤੀ ਹੋਈ ਹੈ ਉਹਦੇ ਕੋਲੋਂ ਕੀ ਕਰਾਉਣਾ, ਉਹਨਾਂ ਤੋਂ ਇਹ ਕੰਮ ਕਰਾਓ। ਆਂਗਣਵਾੜੀ ਵਰਕਰ ਪਿੰਡ ਦੇ ਵਿੱਚ ਕੋਈ ਵੀ ਸਮੱਸਿਆ ਖੜੀ ਹੋ ਜਾਏ, ਮੰਗਤੇ ਗਿਣਨੇ ਆਂਗਣਵਾੜੀ ਵਰਕਰ ਨੂੰ ਕਹਿ ਦਿਓ, ਟੋਇਲਟ ਗਿਰਨੀ ਆਂਗਣਵਾੜੀ ਵਰਕਰ ਨੂੰ ਕਹਿ ਦਿਓ। ਮਤਲਬ ਕੀ ਹੈ ਵੀ ਆਂਗਣਵਾੜੀ ਵਰਕਰ ਪਿੰਡ 'ਚ ਬੈਠੀ ਹੈ, ਕੋਈ ਵੀ ਹੁਕਮ ਆਉਂਦਾ ਉੱਤੋਂ ਉਹ ਥੱਲੇ ਆਂਗਣਵਾੜੀ ਵਰਕਰ ਤੇ ਜਾ ਕੇ ਖਤਮ ਹੋ ਜਾਂਦਾ। ਆਂਗਣਵਾੜੀ ਵਰਕਰ ਨੂੰ ਆਪਦੀ ਜੋਬ ਨਹੀਂ ਕਰਨ ਦਿੰਦੇ ਕਦੇ ਵੀ, ਉਹਨੂੰ ਇੱਧਰ ਉੱਧਰ ਘੁਮਾਈ ਜਾਂਦੇ ਆ, ਫਿਰ ਛੇ ਛੇ ਮਹੀਨੇ ਉਹਨਾਂ ਦੀਆਂ ਮਾਣ ਭੱਤਾ ਨਹੀਂ ਦਿੰਦੇ, ਤਨਖਾਹਾਂ ਨਹੀਂ ਦਿੰਦੇ। ਬਹੁਤ ਬੁਰੀ ਹਾਲਤ ਕੀਤੀ ਹੋਈ ਹੈ ਇਹਨਾਂ ਨੇ ਵਰਕਰਸ ਦੀ।
ਓਕੇ।